ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਮੱਸਿਆ ਵਾਲੇ ਦਿਨ ਵੀ ਕਰ ਸਕਦੇ ਹੋ, ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ। ਜਿਸ ਦਿਨ ਵੀ ਤੁਹਾਨੂੰ ਸਮਾਂ ਮਿਲੇ ਉਸੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਿਵੇਂ ਕਿ ਅਸੀਂ ਤੁਹਾਡੇ ਨਾਲ ਮੱਸਿਆ ਤੇ ਸ਼ਨੀਵਾਰ ਦੇ ਦਿਨ ਦੇ ਕੀਤੇ ਜਾਣ ਵਾਲੇ ਉਪਾਅ ਦੀਆਂ ਬਹੁਤ ਸਾਰੀਆਂ ਵੀਡੀਓ ਅਸੀਂ ਸ਼ੇਅਰ ਕੀਤੀਆਂ ਨੇ, ਪਰ ਇਹ ਅੱਜ ਦਾ ਜਿਹੜਾ ਉਪਾਅ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਤੇ ਜਿਵੇਂ ਆਪਾਂ ਕਈ ਉਪਾਅ ਕਰਦੇ ਹਾਂ ਤੇ ਉਹ ਉਪਾਅ ਅਸੀਂ ਪਿੱਪਲ ਦੇ ਦਰਖਤ ਦੇ ਕੋਲ ਜਾ ਕੇ ਵੀ ਕਈ ਵਾਰ ਕਰਨੇ ਹੁੰਦੇ ਨੇ, ਤੇ ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਕਿਸੇ ਪ੍ਰੋਬਲਮ ਦੇ ਕਰਕੇ ਜਾਂ ਤਾਂ ਆਪਣੇ ਘਰ ਤੋਂ ਬਾਹਰ ਨਹੀਂ ਜਾ ਸਕਦੇ ਤੇ ਜਾਂ ਫਿਰ ਸਾਡੇ ਨੇੜੇ ਤੇੜੇ ਕਿਤੇ ਵੀ ਆਸ-ਪਾਸ ਪਿੱਪਲ ਦਾ ਦਰਖਤ ਨਹੀਂ ਹੈਗਾ, ਤੇ ਅਸੀਂ ਉਸ ਉਪਾਅ ਨੂੰ ਕਿਵੇਂ ਕਰੀਏ। ਤੇ ਅੱਜ ਦਾ ਜਿਹੜਾ ਉਪਾਅ ਹੈ ਨਾ, ਇਹ ਉਹਨਾਂ ਲੋਕਾਂ ਦੇ ਲਈ ਹੈ। ਤੇ ਅੱਜ ਦੀ ਇਹ ਜਿਹੜੀ ਵੀਡੀਓ ਹੈ, ਇਹ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਤੇ ਇਹ ਜਿਹੜਾ ਉਪਾਅ ਹੈ ਨਾ, ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਾਂ ਸਾਰੇ ਦਿਨ ਦੇ ਵਿੱਚ ਤੁਹਾਡੇ ਕੋਲ ਸਮਾਂ ਨਹੀਂ ਮਿਲਦਾ, ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲਦੀ, ਤਾਂ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੀ ਸਭ ਤੋਂ ਵੱਡੀ ਤੇ ਖਾਸ ਗੱਲ ਇਹ ਆ ਕਿ ਇਸ ਉਪਾਅ ਨੂੰ ਨਾ ਆਪਾਂ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹਾਂ, ਸਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਇਹ ਉਪਾਅ ਆਪਾਂ ਕਰਨਾ ਕਿਹੜੀ ਚੀਜ਼ ਦੇ ਨਾਲ ਹੈ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨਾ ਸਮਾਂ ਆਪਾਂ ਲਗਾਤਾਰ ਕਰ ਸਕਦੇ ਹਾਂ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਤਰੀਕੇ ਦੇ ਨਾਲ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਇਸ ਉਪਾਅ ਨੂੰ ਤੁਸੀਂ ਮੱਸਿਆ ਦੇ ਦਿਨ ਵੀ ਕਰ ਸਕਦੇ ਹੋ ਤੇ ਸ਼ਨੀਵਾਰ ਨੂੰ ਵੀ ਕਰ ਸਕਦੇ ਹੋ। ਜੇਕਰ ਤਾਂ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਕਰ ਰਹੇ ਹੋ ਤਾਂ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੋਂ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਮੱਸਿਆ ਦੇ ਦਿਨ ਕਰ ਰਹੇ ਹੋ ਤਾਂ ਤੁਸੀਂ ਜਿਵੇਂ ਕਿ ਸਵੇਰ ਦੇ ਸਮੇਂ ਤੋਂ ਲੈ ਕੇ ਸ਼ਾਮ ਦੇ ਸਮੇਂ ਦੇ ਵਿੱਚ ਵਿੱਚ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਅਗਲੇ ਦਿਨ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਜਿਹੜਾ ਅੱਜ ਦਾ ਉਪਾਅ ਹੈ, ਇਹ ਉਪਾਅ ਜਿਹੜਾ ਵੀ ਕੋਈ ਭੈਣ ਭਰਾ ਇਸ ਨੂੰ ਵਿਸ਼ਵਾਸ ਦੇ ਨਾਲ ਕਰੇਗਾ ਤੇ ਇਸ ਦਾ ਬਹੁਤ ਹੀ ਵਧੀਆ ਉਹਨਾਂ ਨੂੰ ਰਿਜ਼ਲਟ ਮਿਲਣ ਵਾਲਾ ਹੈ, ਕਿਉਂਕਿ ਜੇਕਰ ਅਸੀਂ ਕੋਈ ਵੀ ਚੀਜ਼ ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਉਸ ਨੂੰ ਕਰਨ ਦੇ ਵਿੱਚ ਅਸੀਂ ਕਾਮਯਾਬ ਜ਼ਰੂਰ ਹੁੰਦੇ ਹਾਂ। ਇਸ ਕਰਕੇ ਤੁਸੀਂ ਜੇਕਰ ਇਸ ਤੁਸੀਂ ਉਪਾਅ ਨੂੰ ਕਰ ਰਹੇ ਹੋ ਨਾ, ਤੇ ਇਸ ਨੂੰ ਵਿਸ਼ਵਾਸ ਦੇ ਨਾਲ ਕਰਿਓ, ਕਿਉਂਕਿ ਜਿੱਥੇ ਵਿਸ਼ਵਾਸ ਹੈ ਉੱਥੇ ਸਭ ਕੁਝ ਹੈ, ਜਿੱਥੇ ਵਿਸ਼ਵਾਸ ਨਹੀਂ ਉੱਥੇ ਕੁਝ ਵੀ ਨਹੀਂ ਗਾ। ਇਸ ਤਰੀਕੇ ਦੇ ਨਾਲ ਕਈ ਵਾਰ ਕੀ ਹੁੰਦਾ ਕਿ ਅਸੀਂ ਉਪਾਅ ਸ਼ਨੀਵਾਰ ਕਰਦੇ ਹਾਂ ਤੇ ਸ਼ਨੀਵਾਰ ਹੀ ਮੱਸਿਆ ਆ ਜਾਂਦੀ ਹੈ, ਫਿਰ ਤਾਂ ਸਾਡੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਨਾਲੇ ਤਾਂ ਉਸ ਦਿਨ ਮੱਸਿਆ ਹੁੰਦੀ ਹੈ ਤੇ ਨਾਲੇ ਸ਼ਨੀਵਾਰ ਹੁੰਦਾ, ਦੋਨੋਂ ਚੀਜ਼ਾਂ ਹੀ ਮਿਲ ਜਾਂਦੀਆਂ ਨੇ। ਤੇ ਉਸ ਦਿਨ ਜੇਕਰ ਅਸੀਂ ਇਸ ਉਪਾਅ ਨੂੰ ਕਰਦੇ ਹਾਂ ਤੇ ਉਸ ਦਿਨ ਦਾ ਸਾਨੂੰ ਰਿਜ਼ਲਟ ਇੰਨਾ ਵਧੀਆ ਮਿਲਦਾ ਹੈ ਕਿ ਸਾਨੂੰ ਕਦੇ ਵੀ ਨੌਕਰੀ, ਵਪਾਰ, ਪੈਸਾ, ਧਨ ਦੌਲਤ ਦੇ ਵਿੱਚ ਕਦੇ ਵੀ ਕੋਈ ਵੀ ਤੰਗੀ ਪਰੇਸ਼ਾਨੀ ਨਹੀਂ ਆਉਂਦੀ। ਇਸ ਦੇ ਨਾਲ ਨਾਲ ਜਿਨ੍ਹਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਉੱਪਰ ਸ਼ਨੀ ਦੀ ਕਰੋਪੀ ਚੱਲ ਰਹੀ ਹੈ, ਜਿਸ ਕਰਕੇ ਸਾਨੂੰ ਬਹੁਤ ਸਾਰੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉਹ ਪ੍ਰੋਬਲਮ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਂਦੀ ਹੈ। ਇਹ ਉਪਾਅ ਜੇਕਰ ਤੁਸੀਂ ਕਰੋਗੇ ਨਾ, ਇਹ ਉਪਾਅ ਤੁਹਾਡੇ ਲਈ ਬਹੁਤ ਹੀ ਉਪਯੋਗੀ ਤੇ ਬੜਾ ਹੀ ਫਾਇਦੇਮੰਦ ਸਿੱਧ ਹੋਵੇਗਾ, ਕਿਉਂਕਿ ਇਹ ਜਿਹੜਾ ਉਪਾਅ ਨਾ, ਇਹ ਉਪਾਅ ਕਰਨ ਦੇ ਨਾਲ ਸ਼ਨੀ ਦੇਵ ਤੁਹਾਡੇ ਤੋਂ ਪ੍ਰਸੰਨ ਹੋ ਜਾਣਗੇ, ਜਿਸ ਕਰਕੇ ਤੁਹਾਡੇ ਘਰ ਦੀਆਂ ਜਿਹੜੀਆਂ ਸਾਰੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਨੇ ਨਾ, ਉਹ ਦੂਰ ਹੋ ਜਾਣਗੀਆਂ। ਇਸ ਦੇ ਨਾਲ ਨਾਲ ਜਿਹੜੇ ਬੱਚਿਆਂ ਦੀ ਜੋਬ ਨਹੀਂ ਲੱਗ ਰਹੀ, ਉਹਨਾਂ ਕਈ ਵਿੱਚ ਹੁੰਦੇ ਆ ਬੱਚੇ, ਉਹਨਾਂ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੁੰਦੀ, ਸਟੱਡੀ ਕੀਤੀ ਹੁੰਦੀ, ਬਹੁਤ ਮਿਹਨਤ ਕਰਦੇ ਆ, ਮਿਹਨਤ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਜੋਬ ਨਹੀਂ ਮਿਲਦੀ। ਤੇ ਕਈ ਵਾਰ ਕੀ ਹੁੰਦਾ, ਜੋਬ ਮਿਲ ਜਾਂਦੀ ਹੈ ਪਰ ਪ੍ਰਮੋਸ਼ਨ ਨਹੀਂ ਹੁੰਦੀ ਗੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਨੇ ਜੋ ਸਾਡੇ ਘਰ ਦੇ ਵਿੱਚ ਅਕਸਰ ਹੀ ਚੱਲਦੀਆਂ ਰਹਿੰਦੀਆਂ ਨੇ। ਇਸ ਤਰੀਕੇ ਦੇ ਨਾਲ ਜਿਨ੍ਹਾਂ ਦੀ ਨੌਕਰੀ ਨਹੀਂ ਲੱਗਦੀ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਨੌਕਰੀ ਦੇ ਲਈ ਕੋਈ ਉਪਾਅ ਦੱਸੋ, ਸਾਡੀ ਨੌਕਰੀ ਲੱਗ ਜਾਵੇ। ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਨੌਕਰੀ ਲੱਗ ਜਾਵੇਗੀ। ਇਸ ਦੇ ਨਾਲ ਨਾਲ ਤੁਹਾਨੂੰ ਧਨ ਦੀ ਪ੍ਰਾਪਤੀ ਹੋਵੇਗੀ, ਵਪਾਰ ਦੇ ਵਿੱਚ ਵਾਧਾ ਹੋਵੇਗਾ ਤੇ ਘਰ ਦੇ ਵਿੱਚ ਪੈਸਾ ਆਉਣ ਦੇ ਰਸਤੇ ਖੁੱਲ੍ਹ ਜਾਣਗੇ, ਤੁਹਾਡੇ ਘਰ ਦੇ ਵਿੱਚ ਬਰਕਤ ਬਣੀ ਰਹੇਗੀ। ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਕੁਝ ਲੋਸ ਹੋਇਆ, ਤੁਹਾਨੂੰ ਬਿਜ਼ਨਸ ਦੇ ਵਿੱਚ, ਵਪਾਰ ਦੇ ਵਿੱਚ, ਤਾਂ ਇਹ ਉਪਾਅ ਕਰਨ ਦੇ ਨਾਲ ਜੋ ਵੀ ਤੁਹਾਨੂੰ ਘਾਟਾ ਪਿਆ ਕਿਸੇ ਵੀ ਚੀਜ਼ ਦੇ ਵਿੱਚ, ਉਹ ਵੀ ਤੁਹਾਡੀ ਪ੍ਰੋਬਲਮ ਹੈ ਜਿਹੜੀ ਦੂਰ ਹੋ ਜਾਵੇਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਇਸ ਉਪਾਅ ਨੂੰ ਕਰਨਾ ਕਿਹੜੇ ਤਰੀਕੇ ਦੇ ਨਾਲ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਆਟੇ ਦਾ ਦੀਵਾ, ਤੇ ਜਿਹੜੇ ਆਟੇ ਦਾ ਦੀਵਾ ਚਾਹੀਦਾ ਉਹ ਜੌਆਂ ਦੇ ਆਟੇ ਦਾ ਦੀਵਾ ਚਾਹੀਦਾ। ਜਿਵੇਂ ਕਿ ਪੰਜਾਬੀ ਦੇ ਵਿੱਚ ਆਪਾਂ ਜੌਂ ਬੋਲਦੇ ਹਾਂ ਤੇ ਹਿੰਦੀ ਦੇ ਵਿੱਚ ਆਪਾਂ ਜਵਾਰ ਬੋਲਦੇ। ਜੇਕਰ ਤੁਹਾਡੇ ਘਰ ਦੇ ਵਿੱਚ ਜੌਆਂ ਦਾ ਆਟਾ ਨਹੀਂ ਹੈਗਾ ਤਾਂ ਤੁਸੀਂ ਬਾਜ਼ਾਰ ਦੇ ਵਿੱਚ ਜਾਓ, ਆਸਾਨੀ ਦੇ ਨਾਲ ਤੁਹਾਨੂੰ ਕਿਸੇ ਵੀ ਸ਼ੌਪ ਤੋਂ, ਕਰਿਆਨੇ ਵਾਲੀ ਤੋਂ ਜੌਆਂ ਦਾ ਆਟਾ ਮਿਲ ਜਾਵੇਗਾ।
ਇਹ ਜੌਆਂ ਦਾ ਆਟਾ ਤੁਸੀਂ ਗੁੰਨ ਕੇ ਆਪਣੇ ਘਰ ਦੇ ਵਿੱਚ ਤੇ ਉਹਦਾ ਤੁਸੀਂ ਦੀਵੇ ਤਿਆਰ ਕਰਨੇ ਆ। ਦੀਵਾ ਇੱਕ ਨਹੀਂ ਬਣਾਉਣਾ, ਦੀਵੇ ਤੁਸੀਂ ਇੱਥੇ ਬਣਾਉਣੇ ਆ ਦੋ। ਦੋ ਉਸ ਸਮੇਂ ਤੁਸੀਂ ਬਣਾਉਣੇ ਆ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਕਰਦੇ ਹੋ ਤੇ ਉਸੇ ਦਿਨ ਮੱਸਿਆ ਆ ਜਾਂਦੀ ਹੈ, ਦੋਨੇ ਵਧੀਆ ਸ਼ੁਭ ਦਿਨ ਰਲ ਜਾਂਦੇ ਆ, ਫਿਰ ਤੁਸੀਂ ਦੋ ਦੀਵੇ ਤਿਆਰ ਕਰਨੇ ਆ। ਜੇਕਰ ਤੁਸੀਂ ਸ਼ਨੀਵਾਰ ਨੂੰ ਕਰ ਰਹੇ ਹੋ, ਉਸ ਦਿਨ ਮੱਸਿਆ ਨਹੀਂ ਆ, ਤਾਂ ਫਿਰ ਤੁਸੀਂ ਇੱਕ ਹੀ ਦੀਵਾ ਤਿਆਰ ਕਰੋ। ਦੋ ਦੀਵੇ ਇਸ ਲਈ ਤਿਆਰ ਕਰਨੇ ਆ ਕਿ ਜੇਕਰ ਮੱਸਿਆ ਤੇ ਸ਼ਨੀਵਾਰ ਦਾ ਦਿਨ ਦੋਨੇ ਹੀ ਆਪਸ 'ਚ ਰਲ ਜਾਂਦੇ ਆ ਤੇ ਇੱਕ ਮੱਸਿਆ ਦਾ ਦੀਵਾ ਹੁੰਦਾ ਤੇ ਇੱਕ ਸ਼ਨੀਵਾਰ ਦੇ ਦਿਨ ਦਾ। ਜਿਹੜਾ ਅਸੀਂ ਇਹ ਦੀਵਾ ਤਿਆਰ ਕਰਨਾ ਹੈ ਨਾ, ਇਸ ਨੂੰ ਅਸੀਂ ਚੌਮੁਖੀ ਦੀਵਾ ਤਿਆਰ ਕਰਨਾ ਹੈ। ਜੌਆਂ ਦੇ ਆਟੇ ਦਾ ਦੀਵਾ ਤਿਆਰ ਕਰਨਾ ਹੈ, ਚੌਮੁਖੀ ਦੀਵਾ। ਤੇ ਚੌਮੁਖੀ ਦੀਵੇ ਦੇ ਵਿੱਚ ਚਾਰਾਂ ਸਾਈਡਾਂ ਤੇ ਹੀ ਅਸੀਂ ਬੱਤੀਆਂ ਲਗਾ ਦੇਣੀਆਂ ਨੇ। ਜਿਸ ਦੀਆਂ ਚਾਰ ਅਲੱਗ-ਅਲੱਗ ਸਾਈਡ ਤੇ ਚੌਹਾਂ ਗੁੱਠਾਂ ਤੇ ਬੱਤੀਆਂ ਹੁੰਦੀਆਂ ਨੇ, ਉਸ ਨੂੰ ਚੌਮੁਖੀ ਦੀਵਾ ਕਹਿੰਦੇ ਨੇ। ਇਸ ਤਰੀਕੇ ਦੇ ਨਾਲ ਅਸੀਂ ਆਟੇ ਦਾ ਦੀਵਾ, ਚੌਮੁਖੀ ਦੀਵਾ ਤਿਆਰ ਕਰਕੇ ਉਸ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾਉਣਾ ਹੈ। ਜਿਵੇਂ ਕਿ ਸ਼ਨੀਵਾਰ ਦਾ ਦਿਨ, ਇਸ ਕਰਕੇ ਅਸੀਂ ਸਰ੍ਹੋਂ ਦੇ ਤੇਲ ਦਾ ਹੀ ਇਸਤੇਮਾਲ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਹੀ ਬਹੁਤ ਜ਼ਿਆਦਾ, ਜਿੰਨਾ ਵੀ ਕਹੀਏ ਉਨਾ ਹੀ ਥੋੜ੍ਹਾ ਹੈ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਤੁਹਾਨੂੰ ਮਿਲੇਗਾ, ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਮਨੋਕਾਮਨਾ ਨੇ ਨਾ, ਇੱਛਾਵਾਂ ਨੇ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਪੂਰੀਆਂ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਦੋ ਦੀਵੇ ਤਿਆਰ ਕੀਤੇ ਨੇ ਤਾਂ ਇੱਕ ਦੀਵੇ ਨੂੰ ਤੁਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਲੈ ਜਾਣਾ ਤੇ ਉੱਥੇ ਜਾ ਕੇ ਤੁਸੀਂ ਇਸ ਦੀਵੇ ਨੂੰ ਜਗਾ ਦੇਣਾ। ਜਿਹੜਾ ਦੂਸਰਾ ਦੀਵਾ ਹੋਵੇਗਾ ਉਸ ਨੂੰ ਤੁਸੀਂ ਆਪਣੇ ਘਰ ਦੀ ਜਿਹੜੀ ਉੱਤਰ ਦਿਸ਼ਾ ਹੈ ਨਾ, ਉੱਥੇ, ਜਿਵੇਂ ਤੁਹਾਡੇ ਘਰ ਦੀ ਨੋਰਥ ਸਾਈਡ, ਉੱਥੇ ਤੁਸੀਂ ਇਸ ਦੀਵੇ ਨੂੰ ਜਗਾ ਦੇਣਾ। ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਕਰ ਰਹੇ ਹੋ, ਫਿਰ ਤੁਹਾਨੂੰ ਛੱਤ ਦੇ ਉੱਪਰ ਦੀਵਾ ਜਗਾਉਣ ਦੀ ਜ਼ਰੂਰਤ ਨਹੀਂ। ਤੁਸੀਂ ਆਪਣੇ ਘਰ ਦੀ ਉੱਤਰ ਦਿਸ਼ਾ ਦੇ ਵਿੱਚ ਇੱਕ ਦੀਵਾ ਤਿਆਰ ਕਰਕੇ ਉਸ ਨੂੰ ਇਸੇ ਹੀ ਪ੍ਰੋਸੈਸ ਦੇ ਨਾਲ ਜਗਾ ਦੇਣਾ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਛੱਤ ਦੇ ਉੱਪਰ ਵੀ ਦੀਵਾ ਜਗਾ ਰਹੇ ਹੋ ਨਾ, ਤੇ ਜਦੋਂ ਤੁਸੀਂ ਦੀਵਾ ਜਗਾਉਣ ਗਏ ਹੋ ਤੇ ਜੋ ਵੀ ਤੁਹਾਡੀਆਂ ਇੱਛਾਵਾਂ ਨੇ, ਮਨੋਕਾਮਨਾ ਨੇ, ਦੋ ਮਿੰਟ ਤੁਸੀਂ ਆਪਣੇ ਮਨ ਦੇ ਵਿੱਚ ਉਸ ਦੀਵੇ ਨੂੰ ਜਗਾ ਕੇ ਉੱਥੇ ਬੋਲ ਆਉਣੀਆਂ ਨੇ। ਉਸੇ ਤਰੀਕੇ ਦੇ ਨਾਲ ਉਸ ਦੀਵੇ ਨੂੰ ਜਲਦੇ ਰਹਿਣ ਦੇਣਾ ਤੇ ਫਿਰ ਤੁਸੀਂ ਥੱਲੇ ਆ ਜਾਣਾ ਹੈ। ਇਸੇ ਤਰ੍ਹਾਂ ਜਿਵੇਂ ਤੁਸੀਂ ਆਪਣੇ ਘਰ ਦੇ ਨੀਚੇ ਉੱਤਰ ਦਿਸ਼ਾ ਦੇ ਵਿੱਚ ਦੀਵਾ ਰੱਖੋਗੇ, ਉੱਥੇ ਵੀ ਤੁਸੀਂ ਆਪਣੀਆਂ ਇੱਛਾਵਾਂ ਤੇ ਮਨੋਕਾਮਨਾ ਨੂੰ ਬੋਲ ਦਿਓ। ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਸਮਝ ਸਕਦੇ ਹੋ ਕਿ ਤੁਹਾਡਾ ਉਪਾਅ ਹੋ ਗਿਆ। ਇਹ ਉਪਾਅ ਤੁਸੀਂ ਕਰ ਲਓ, ਬੜਾ ਹੀ ਸਿੰਪਲ ਤੇ ਸਧਾਰਨ ਜਿਹਾ ਉਪਾਅ ਤੇ ਸਾਡੀਆਂ ਲੱਖਾਂ ਹੀ ਪ੍ਰੋਬਲਮ ਨੂੰ ਦੂਰ ਕਰਕੇ ਰੱਖ ਦੇਵੇਗਾ। ਜਿਵੇਂ ਹੀ ਤੁਹਾਡੇ ਦੁੱਖ ਤਕਲੀਫ ਇਹ ਉਪਾਅ ਦੂਰ ਕਰੇਗਾ, ਉਸੇ ਤਰੀਕੇ ਦੇ ਨਾਲ ਹੀ ਜਿੰਨੀਆਂ ਵੀ ਤੁਹਾਡੀਆਂ ਇੱਛਾਵਾਂ ਮਨੋਕਾਮਨਾ ਹੋਣਗੀਆਂ, ਉਹ ਵੀ ਪੂਰੀਆਂ ਹੋ ਜਾਣਗੀਆਂ।
ਤੇ ਸਭ ਤੋਂ ਵੱਡੀ ਇਸ ਉਪਾਅ ਦੀ ਗੱਲ ਕਿ ਇਸ ਉਪਾਅ ਨੂੰ ਕਰਨ ਦਾ ਸਮਾਂ ਕੋਈ ਵੀ ਨਹੀਂ ਹੈ ਵੀ ਇਸੇ ਹੀ ਸਮੇਂ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਤੁਸੀਂ ਕਿਸੇ ਵੀ ਸਮੇਂ ਸ਼ਨੀਵਾਰ ਦੇ ਦਿਨ ਨੂੰ, ਮੱਸਿਆ ਦੇ ਦਿਨ ਨੂੰ ਕਰ ਸਕਦੇ ਹੋ। ਸ਼ਾਮ ਤੱਕ ਤੁਹਾਡੇ ਕੋਲ ਪੂਰਾ ਸਮਾਂ ਹੁੰਦਾ ਹੈ। ਤੁਸੀਂ ਜਦੋਂ ਵੀ ਟਾਈਮ ਲੱਗੇ, ਕੰਮਾਂ ਕਾਰਾਂ ਤੋਂ ਵਿਹਲੇ ਹੋਵੋ, ਇਸ ਉਪਾਅ ਨੂੰ ਤੁਸੀਂ ਕਰੋ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਪ੍ਰਦੋਸ਼ ਕਾਲ ਦੇ ਵਿੱਚ ਕਰੋਗੇ, ਕਹਿਣ ਦਾ ਭਾਵ ਕਿ ਸ਼ਾਮ ਦੇ ਸਮੇਂ ਕਰੋਗੇ ਇਸ ਉਪਾਅ ਨੂੰ, ਤਾਂ ਉਸ ਸਮੇਂ ਉਪਾਅ ਕਰਨ ਦੇ ਨਾਲ ਤੁਹਾਨੂੰ ਇਸ ਉਪਾਅ ਦਾ ਬਹੁਤ ਹੀ ਜ਼ਿਆਦਾ ਰਿਜ਼ਲਟ ਮਿਲਣ ਵਾਲਾ ਹੈ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ। ਸੌ ਗ੍ਰਾਮ ਸਰ੍ਹੋਂ ਦੇ ਤੇਲ ਦਾ ਛੋਟਾ ਜਿਹਾ ਅਸੀਂ ਉਪਾਅ ਕਰਨਾ ਹੈ ਤੇ ਇਹ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ।